ਜੈਤੋ ਦੇ ਵਿੱਚ ਵੀ ਭਾਜਪਾ ਆਗੂਆਂ ਨੇ ਜਿੱਤ ਦਾ ਜਸ਼ਨ ਮਨਾਇਆ ਤੇ ਲੱਡੂ ਵੰਡੇ।
ਜਨਤਾ ਪਾਰਟੀ ਜਿੰਦਾਬਾਦ, ਭਾਰਤੀ ਜਨਤਾ ਪਾਰਟੀ ਜਿੰਦਾਬਾਦ। ਸਾਰਿਆਂ ਦੀ ਪ੍ਰੈਜ਼ੈਂਸ, ਸਾਰੇ ਇਕੱਠੇ ਹੋਏ ਆ ਤੇ ਜਿੱਤ ਦਾ ਜੋ ਅੱਜ 27 ਸਾਲਾਂ ਬਾਅਦ ਇਤਿਹਾਸ ਰਚਿਆ ਗਿਆ, ਉਹ ਜੜ ਅੱਜ ਉਹਨਾਂ ਦੀ ਉੱਥੋਂ ਪੱਟੀ ਗਈ ਹੈ। ਹੰਕਾਰ ਸੀ ਜਿਹੜਾ, ਅੱਜ ਉਹਨਾਂ ਦਾ ਹੰਕਾਰ ਹੀ ਉਹਨਾਂ ਨੂੰ ਲੈ ਕੇ ਬਹਿ ਗਿਆ, ਜਿਹੜਾ ਇੱਕ ਝੂਠ ਦਾ ਪਲੰਦਾ ਬਣਾ ਕੇ ਕਿ ਆਪਣਾ ਵੀ ਦਿੱਲੀ ਨੂੰ ਅਸੀਂ ਰੋਲ ਮਾਡਲ ਬਣਾਤਾ, ਉਹਦੇ ਵਿੱਚ ਅਸੀਂ ਪਤਾ ਨਹੀਂ ਕੀ ਇਨਫਰਾਸਟ੍ਰਕਚਰ ਬਿਲਡ ਅਪ ਕਰਤਾ, ਕੀ ਅਸੀਂ ਸਟੱਡੀ ਲੈਵਲ ਉੱਥੇ ਬੜਾ ਕੀ ਇਹੋ ਜਿਹਾ ਕੁਝ ਬਣਾਤਾ, ਕੋਈ ਸਕੂਲ ਐਮੀਨੈਂਸ ਬਣਾਤੇ। ਉਹ ਝੂਠ ਦਾ ਪਲੰਦਾ ਸਾਰੇ ਕਿਤੇ ਸਪਰੈਡ ਕੀਤਾ ਜਾ ਰਿਹਾ ਸੀਗਾ। ਤਾਂ ਜਿਹਨੂੰ ਮੁੱਦੇ ਨੇ ਮੱਦੇਨਜ਼ਰ ਰੱਖਦੇ ਹੋਏ ਪੰਜਾਬ ਸਰਕਾਰ ਅੱਜ ਇਹਨਾਂ ਨੇ ਬਣਾਈ ਸੀ, ਇਹ ਜਿਹੜਾ ਇਹਨਾਂ ਦਾ ਸਾਰਾ ਜਿਹੜਾ ਇਹਨਾਂ ਦਾ ਸਿਸਟਮ ਸੀ, ਉਹ ਟੋਟਲੀ ਫੇਲ ਹੋ ਚੁੱਕਿਆ। ਆਉਣ ਵਾਲੇ ਸਮੇਂ ਦੇ ਵਿੱਚ ਪੰਜਾਬ ਜਲਦ ਇੱਕ ਤਰੱਕੀਆਂ ਦੀਆਂ ਰਾਹਾਂ ਤੇ ਆ ਰਿਹਾਗਾ। ਉਸ ਦਾ ਅਸਰ ਜੇ ਆਪਾਂ ਗੱਲ ਕਰੀਏ, ਰਾਜਸਥਾਨ ਹੋ ਗਿਆ, ਹਰਿਆਣਾ ਹੋ ਗਿਆ, ਦਿੱਲੀ ਹੋ ਗਿਆ, ਉਹ ਲੋਕ ਕੋਈ ਬੇਵਕੂਫ ਲੋਕ ਤਾਂ ਨਹੀਂ ਜਿਨ੍ਹਾਂ ਨੇ ਵਾਰ-ਵਾਰ ਇਹ ਸਰਕਾਰ ਨੂੰ ਚੁਣ ਰਹੇ ਆ। ਇੰਨੇ ਸਾਲਾਂ ਬਾਅਦ ਇੰਨਾ ਵੱਡਾ ਅਮੈਂਡਮੈਂਟ ਦੇ ਰਹੇ ਆ, ਉੱਥੋਂ ਥੰਮਾਂ ਦਾ ਵੀ ਹਰ ਜਾਣਾ, ਇਹ ਕੋਈ ਛੋਟੀ ਗੱਲ ਨਹੀਂ ਹੈ। ਸਭ ਤੋਂ ਪਹਿਲਾਂ ਅਸੀਂ ਮੁਬਾਰਕਬਾਦ ਦਿੰਦੇ ਆ ਸਾਡੇ ਦੇਸ਼ ਦੇ ਪ੍ਰਧਾਨ ਮੰਤਰੀ ਮਾਨਯੋਗ ਸ਼੍ਰੀ ਨਰਿੰਦਰ ਮੋਦੀ ਬਾਈ ਜੀ, ਜਿਨ੍ਹਾਂ ਦੀ ਅਗਵਾਈ ਹੇਠ ਤੀਜੀ ਵਾਰ ਸਰਕਾਰ ਚੱਲ ਰਹੀ ਹੈ, ਸਾਡੇ ਗ੍ਰਹਿ ਮੰਤਰੀ ਸ਼੍ਰੀ ਅਮਿਤ ਸ਼ਾਹ ਜੀ, ਰਾਸ਼ਟਰੀ ਅਧਿਅਕਸ਼ ਸਾਡੇ ਜੇਪੀ ਨੱਡਾ ਜੀ ਦੀ, ਹਰ ਇੱਕ ਕਾਰਿਆਕਰਤਾ ਜਿਨ੍ਹਾਂ ਦੀ ਬਦੌਲਤ ਅੱਜ ਦਿੱਲੀ ਦੇ ਵਿੱਚ, ਕਿਉਂਕਿ ਅਸੀਂ ਉੱਥੇ ਕੰਪੇਨ ਕਰਕੇ ਆਏ, ਲੋਕਾਂ ਦਾ ਗਰਾਊਂਡ ਲੈਵਲ ਤੇ ਅਸੀਂ ਹਾਲ ਚਾਲ ਜਾ ਕੇ ਦੇਖਿਆਗਾ। ਤੇ ਅਸੀਂ ਪੰਜਾਬ ਦੇ ਲੋਕਾਂ ਨੂੰ ਵੀ ਇੱਕ ਤੁਹਾਡੇ ਇੱਕ ਮਾਧਿਅਮ ਦੇ ਰਾਹੀਂ ਅਪੀਲ ਕਰਦੇ ਹਾਂ ਕਿ ਬਾਈ ਤੁਸੀਂ ਵੀ ਤਕੜੇ ਹੋ ਕੇ ਆਉਣ ਵਾਲੇ ਸਮੇਂ 'ਚ ਤੁਸੀਂ ਵੀ ਇੱਥੇ ਇਹ ਬਦਲਾਅ ਜਿਹੜਾ ਦਿੱਲੀ ਲੈ ਕੇ ਆਈ ਹੈ, ਇੱਥੇ ਵੀ ਲੈ ਕੇ ਆਓ। ਇੱਥੇ ਮਿਹਨਤਾਂ ਦੇ ਮੁੱਲ, ਮਿਹਨਤਾਂ ਦੇ ਮੁੱਲ ਪੈਂਦੇ ਆ, ਨਾ ਕਿਸੇ ਕੀ ਟੈਚੀਆਂ ਦੇ ਮੁੱਲ ਪੈਂਦੇ ਆ। ਤੇ ਅਸੀਂ ਤੁਹਾਡੇ ਮਾਧਿਅਮ ਦੇ ਰਾਹੀਂ ਇਹੀ ਸਾਰਿਆਂ ਨੂੰ ਅਪੀਲ ਕਰਦੇ ਹਾਂ।
ਭਾਰਤੀ ਜਨਤਾ ਪਾਰਟੀ ਦੇ ਮੰਡਲ ਸਾਡੇ ਪ੍ਰਧਾਨ ਰਵਿੰਦਰ ਗੋਇਲ ਜੀ ਤਾਇਲ, ਇਹਨਾਂ ਵੱਲੋਂ ਅੱਜ ਇੱਥੇ ਬਹੁਤ ਹੀ ਵਧੀਆ ਖੁਸ਼ੀ ਮਨਾਈ ਗਈ ਹੈ ਸਾਰੇ ਵਰਕਰਾਂ ਵੱਲੋਂ ਇਕੱਠੇ ਹੋ ਕੇ। ਦਿੱਲੀ ਦੇ ਵਿੱਚ ਜਿਹੜੀ ਸਾਡੀ ਇਤਿਹਾਸਕ ਜਿੱਤ ਹੋਈ ਹੈ, 27 ਸਾਲਾਂ ਬਾਅਦ ਭਾਰਤੀ ਜਨਤਾ ਪਾਰਟੀ ਦਾ ਜਿਹੜਾ ਹੈਗਾ ਸੋਕਾ ਦੂਰ ਹੋਇਆ ਹੈ, ਕਿਉਂਕਿ 27 ਸਾਲਾਂ ਬਾਅਦ ਭਾਰਤੀ ਜਨਤਾ ਪਾਰਟੀ ਨੂੰ ਪੂਰਨ ਬਹੁਮਤ ਦੀ ਸਰਕਾਰ ਬਣੀ ਹੈ। ਗੱਪੀਆਂ ਦੀ ਜਿਹੜੀ ਸਰਕਾਰ ਸੀ, ਉਹਨੂੰ ਲੋਕਾਂ ਨੇ ਨਕਾਰਿਆ ਔਰ ਮੋਦੀ ਜੀ ਦੀ ਗਰੰਟੀ ਤੇ ਲੋਕਾਂ ਨੇ ਸਭ ਨੇ ਫੁੱਲ ਚੜਾਏ ਹੈ। ਉਹ ਜੋ ਮੋਦੀ ਜੀ ਕਹਿੰਦੇ, ਉਹ ਕਰਕੇ ਦਿਖਾਉਂਦੇ ਆ। ਮੋਦੀ ਜੀ ਨੇ ਕਿਹਾ ਸੀ ਜਿੱਥੇ ਝੁੱਗੀ ਹੋਊਗੀ, ਉੱਥੇ ਮਕਾਨ ਹੋਊਗਾ। ਦਿੱਲੀ ਦੇ ਵਿੱਚ ਜਿੰਨੀਆਂ ਝੁੱਗੀਆਂ ਸੀਗੀਆਂ, ਕਈ ਝੁੱਗੀਆਂ ਵਾਲਿਆਂ ਨੂੰ ਉੱਥੇ ਬਣਾ ਕੇ ਫਲੈਟ ਦਿੱਤੇ ਗਏ ਬਹੁਤ ਵਧੀਆ, ਜੋ ਆਪਣੇ ਆਪ ਦੇ ਘਰ ਵੀ ਹੈ ਨਹੀਂ ਕਿ ਦੋ ਦੋ ਕਮਰਿਆਂ ਦੇ ਫਲੈਟ ਦਿੱਤੇ, ਲੈਟਰਿਨ ਬਾਥਰੂਮ ਅਟੈਚਡ। ਔਰ ਇਹੀ ਚੀਜ਼ਾਂ ਡਿਵੈਲਪਮੈਂਟ ਦੇ ਮੁੱਦੇ ਦੇ ਉੱਤੇ ਲੋਕਾਂ ਨੇ ਅੱਜ ਭਾਰਤੀ ਜਨਤਾ ਪਾਰਟੀ ਦੇ ਉੱਤੇ ਸਰਕਾਰ ਲਿਆਂਦੀ ਹੈ। ਸਭ ਦਾ ਬਹੁਤ ਬਹੁਤ ਧੰਨਵਾਦ, ਸਭ ਨੂੰ ਬਹੁਤ ਬਹੁਤ ਵਧਾਈ।
ਮੋਦੀ ਦੀ ਜਿੱਤ ਦਿੱਲੀ ਦੇ ਵਿੱਚ ਹੋਈ ਹੈ, ਡਬਲ ਇੰਜਨ ਦੀ ਸਰਕਾਰ ਬਣੀ ਹੈ ਤੇ ਮੈਂ ਦਿੱਲੀ ਵਾਸੀਆਂ ਦਾ ਧੰਨਵਾਦ ਕਰਦਾ ਜਿਨ੍ਹਾਂ ਨੇ ਪ੍ਰਧਾਨ ਮੰਤਰੀ ਸ਼੍ਰੀ ਨਰਿੰਦਰ ਮੋਦੀ ਦੀ ਨੀਤੀਆਂ ਤੇ ਵਿਸ਼ਵਾਸ ਕਰਕੇ ਭਾਰਤੀ ਜਨਤਾ ਪਾਰਟੀ ਨੂੰ ਡਬਲ ਇੰਜਨ ਦੀ ਸਰਕਾਰ ਬਣਾਉਣ ਦਾ 27 ਸਾਲਾਂ ਬਾਅਦ ਮੌਕਾ ਦਿੱਤਾ ਹੈ। ਸਮਾਂ ਦੂਰ ਨਹੀਂ 2027 ਦਾ, ਜਦੋਂ ਪੰਜਾਬ ਦੇ ਵਿੱਚ ਭਾਰਤੀ ਜਨਤਾ ਪਾਰਟੀ ਦੀ ਸਰਕਾਰ ਆਊਗੀ ਤੇ ਜਿਵੇਂ ਹਰਿਆਣਾ ਦੇ ਵਿੱਚ ਕਿਸਾਨਾਂ ਭਰਾਵਾਂ ਨੂੰ।